ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਕੀ ਪੰਜਾਬ ਦੀ ਆਰਥਿਕ ਹਾਲਤ ਜਿਹੜੀ ਹੈ ਦਿਨ ਬਰ ਦਿਨ ਮਾੜੀ ਹੁੰਦੀ ਜਾ ਰਹੀ ਹੈ? ਕੀ ਪੰਜਾਬ ਉੱਤੇ ਬਹੁਤ ਸਾਰਾ ਕਰਜ਼ੇ ਦਾ ਬੋਝ ਹੈ? ਪੰਜਾਬ ਦੀ ਆਰਥਿਕ ਦੁਰਦਸ਼ਾ ਦਿਨ ਬਰ ਦਿਨ ਮਾੜੀ ਹੁੰਦੀ ਜਾ ਰਹੀ ਹੈ। ਅਸੀਂ ਇਕੱਲਾ ਇਲਜ਼ਾਮ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਹੀਂ ਲਗਾ ਰਹੇ। ਜਿੰਨੀਆਂ ਵੀ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਦਿਲ ਖੋਲ੍ਹ ਕੇ ਪੰਜਾਬ ਨੂੰ ਕਰਜ਼ੇ ਦੇ ਵਿੱਚ ਡੁਬੋਇਆ ਹੈ। ਪੰਜਾਬ ਦੀ ਚਲਦੀ ਜਿਹੜੀ ਤੈਰਦੀ ਬੇੜੀ ਨੂੰ ਜੇ ਡੁਬੋਇਆ ਹੈ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਕਾਂਗਰਸ ਪਾਰਟੀ ਹੋਵੇ। ਲੇਕਿਨ ਹੁਣ ਸਾਰੀਆਂ ਹੀ ਪਾਰਟੀਆਂ ਭਗਵੰਤ ਮਾਨ ਦੇ ਪਿੱਛੇ ਪਈਆਂ ਹੋਈਆਂ ਨੇ ਕਿ ਤਨਖਾਹ ਨਹੀਂ, ਮੁਲਾਜ਼ਮ ਨੇ ਜਿਹੜੇ ਉਹ ਦਰ-ਬਦਰ ਭਟਕ ਰਹੇ ਨੇ, ਤਨਖਾਹਾਂ ਨੇ ਜਿਹੜੀਆਂ ਕਾਫੀ ਸਮੇਂ ਤੋਂ ਰੁਕੀਆਂ ਹੋਈਆਂ ਨੇ। ਹਰ ਵਾਰ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਦੇ ਕੋਲੋਂ ਹਜ਼ਾਰਾਂ ਕਰੋੜ ਰੁਪਈਏ ਕਰਜ਼ੇ ਲੈਣੇ ਪੈਂਦੇ ਨੇ। ਕਰਜ਼ੇ ਲੈ ਕੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗ ਚੁੱਕਿਆ ਸੀ, ਉਸ ਸਮੇਂ ਵੀ ਪੰਜਾਬ ਦੇ ਕੋਲ ਪੈਸਾ ਨਹੀਂ ਸੀ। ਪੰਜਾਬ ਦੀ ਆਰਥਿਕ ਜਿਹੜੀ ਹਾਲਤ ਹੈ, ਉਸ ਦੇ ਵਿੱਚ ਸੁਧਾਰ ਕਿਵੇਂ ਕੀਤਾ ਜਾ ਸਕਦਾ ਹੈ? ਭਗਵੰਤ ਮਾਨ ਤਾਂ ਇੱਕ ਠੋਕ ਕੇ ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਹੈ, ਉਹ ਬਾਕੀ ਦੀਆਂ ਸਰਕਾਰਾਂ ਨਾਲੋਂ ਸਾਡੀ ਬਿਹਤਰ ਹੈ। ਲੇਕਿਨ ਜੇ ਗੱਲ ਕਰੀਏ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ, ਉਹਨਾਂ ਦਾ ਖਜ਼ਾਨਾ ਖਾਲੀ ਹੈ। ਪਹਿਲਾਂ ਮਨਪ੍ਰੀਤ ਬਾਦਲ ਨੂੰ ਪੀਪਾ ਮੰਤਰੀ ਕਿਹਾ ਜਾਂਦਾ ਸੀ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੁਲਾਜ਼ਮ ਜਿਹੜੇ ਨੇ ਉਹ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਪੀਪਾ ਮੰਤਰੀ ਕਹਿਣਗੇ। ਦੁਰਦਸ਼ਾ ਕਿਉਂ ਹੋਈ? ਸਰਵੇ ਹੋਏ, ਸਰਵੇ ਦੇ ਵਿੱਚ ਇਹ ਦੇਖਿਆ ਗਿਆ ਕਿ ਸਾਰੀਆਂ ਪਾਰਟੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਉਹਨਾਂ ਸਮੇਂ ਫ੍ਰੀ ਦੇ ਲੋਲੀਪੌਪ ਦਿੰਦੀਆਂ ਨੇ। ਫ੍ਰੀ ਦੇ ਲੋਲੀਪੌਪ ਵੰਡੇ ਜਾਂਦੇ ਨੇ, ਤੁਹਾਡੀ ਬਿਜਲੀ ਮੁਫਤ ਕਰ ਦਿਆਂਗੇ, ਤੁਹਾਡੇ ਕਰਜ਼ੇ ਮਾਫ ਕਰ ਦਿਆਂਗੇ, ਤੁਹਾਨੂੰ ਬੱਸ ਦੀਆਂ ਸਹੂਲਤਾਂ ਫ੍ਰੀ ਦਿਆਂਗੇ, ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਸ਼ੇਸ਼ ਪੈਕੇਜ ਦਿੱਤੇ ਜਾਂਦੇ ਨੇ ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਦੁਆਰਾ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਦੁਰਦਸ਼ਾ ਦੀ, ਆਰਥਿਕ ਦੁਰਦਸ਼ਾ ਬਿਲਕੁਲ ਮਾੜੀ ਹੋ ਚੁੱਕੀ ਹੈ ਪੰਜਾਬ ਦੀ। ਇਸ ਨੂੰ ਲੈ ਕੇ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈ। ਦੱਸ ਦਈਏ ਕਿ ਸਾਬਕਾ ਸਲਾਹਕਾਰ ਸੀ ਜਿਹੜੇ ਆਰਥਿਕ ਭਾਰਤ ਦੇਸ਼ ਦੇ ਅਰਵਿੰਦ ਸੁਬਰਮਨੀਅਮ ਨੇ, ਉਹਨਾਂ ਨੇ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਿਛਲੇ ਦਿਨਾਂ ਦੇ ਵਿੱਚ ਆਏ ਸੀ ਚੰਡੀਗੜ੍ਹ ਦੇ ਵਿੱਚ, ਉਹਨਾਂ ਨੇ ਮੁਲਾਕਾਤ ਕੀਤੀ। ਮੁਲਾਕਾਤ ਤੋਂ ਬਾਅਦ ਪਤਾ ਚੱਲਿਆ ਕਿ ਉਹਨੇ ਕਿਹਾ, ਜਿਹੜੀ ਤੁਸੀਂ ਬਿਜਲੀ ਚਲਾਈ ਹੋਈ ਹੈ 300 ਮਹੀਨਾ ਯੂਨਿਟ ਫ੍ਰੀ, ਜਿਹੜੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹੋ, ਇਹ ਬਿਲਕੁਲ ਤੁਸੀਂ ਬੰਦ ਕਰ ਦਿਓ। ਹਾਲਾਂਕਿ ਇਸ ਤੇ ਪੰਜਾਬ ਦੀ ਸਰਕਾਰ ਨੇ ਕੋਈ ਹਾਮੀ ਨਹੀਂ ਭਰੀ, ਕੋਈ ਯੈਸ ਨੋ ਦਾ ਆਨਸਰ ਨਹੀਂ ਦਿੱਤਾ, ਲੇਕਿਨ ਅਰਵਿੰਦ ਸੁਬਰਮਨੀਅਮ ਨੇ ਕਿਹਾ ਹੈ, ਜੇਕਰ ਤੁਸੀਂ ਕਰਜ਼ੇ ਦੀ ਮਾਰ ਦੇ ਹੇਠ ਥੱਲੋਂ ਉੱਪਰ ਉੱਠਣਾ ਚਾਹੁੰਦੇ ਹੋ ਤਾਂ ਜਿਹੜੀ 300 ਯੂਨਿਟ ਬਿਜਲੀ ਹੈ ਅਤੇ ਬੱਸਾਂ ਦਾ ਸਫ਼ਰ ਹੈ ਮਹਿਲਾਵਾਂ ਦਾ, ਉਹ ਤੁਹਾਨੂੰ ਬਿਲਕੁਲ ਬੰਦ ਕਰਨਾ ਚਾਹੀਦਾ ਹੈ, ਤਾਂ ਕਿ ਪੰਜਾਬ ਦੀ ਜਿਹੜੀ ਆਰਥਿਕ ਵਾਲੀ ਗੱਡੀ ਹੈ, ਲੀਹ ਤੋਂ ਥੱਲੇ ਲਹਿ ਚੁੱਕੀ ਹੈ, ਉਸ ਨੂੰ ਲੀਹ ਤੇ ਲਿਆਂਦਾ ਜਾਵੇ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਬੜਾ ਵੱਡਾ ਬਵਾਲ ਮਚ ਚੁੱਕਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਰਵਿੰਦ ਸੁਬਰਮਨੀਅਮ, ਜਿਹੜੇ ਸਾਬਕਾ ਅਰਥ ਵਿਵਸਥਾ ਦੇ ਭਾਰਤ ਦੇ ਜਿਹੜੇ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੇ ਕਹਿ ਦਿੱਤਾ ਹੈ, ਮੈਂ ਇਕੱਲਾ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਉਹਨੇ ਕਿਹਾ ਮੈਂ ਸਾਰੇ ਜਾਵਾਂਗਾ ਪੰਜਾਬ ਭਾਰਤ ਦੇ ਪ੍ਰਾਂਤਾਂ ਦੇ ਵਿੱਚ ਅਤੇ ਸਾਰਿਆਂ ਨੂੰ ਇਹ ਚੌਕਸ ਕਰਾਂਗਾ ਕਿ ਫ੍ਰੀ ਵਾਲੇ ਲੋਲੀਪੌਪ ਬੰਦ ਕਰੋ। ਜਿਸ ਤਰ੍ਹਾਂ ਬਿਜਲੀ ਮੁਫਤ, ਕਰਜ਼ਾ ਮੁਕਤ, ਸਵਾਰੀਆਂ ਨੂੰ ਸਫ਼ਰ ਜਾਂ ਹੋਰ ਖਾਣ ਪੀਣ ਦਾ ਸਮਾਨ ਤੁਸੀਂ ਰੇਟ ਘਟਾ ਦਿਓ, ਲੇਕਿਨ ਕੋਈ ਵੀ ਚੀਜ਼ ਮੁਫਤ ਨਾ ਕਰੋ। ਹਾਲਾਂਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ CM Bhagwant mann ਨੇ ਕੋਈ ਵੀ ਹਾਮੀ ਨਹੀਂ ਭਰੀ ਕਿ ਅਸੀਂ ਬਿਜਲੀ ਜਿਹੜੀ 300 ਯੂਨਿਟ ਫ੍ਰੀ ਦੇ ਰਹੇ ਹਾਂ, ਉਹਨੂੰ ਬੰਦ ਕਰਾਂਗੇ ਜਾਂ ਲਗਾਤਾਰ ਕੰਟੀਨਿਊ ਚਲਾਵਾਂਗੇ, ਇਹ ਗੱਲ ਨਹੀਂ ਕਹੀ। ਲੇਕਿਨ ਪੰਜਾਬ ਦੇ ਵਿੱਤ ਮੰਤਰੀ ਅਤੇ ਭਗਵੰਤ ਮਾਨ ਨੂੰ ਅਰਵਿੰਦ ਸੁਬਰਮਨੀਅਮ ਨੇ ਵਾਰਨਿੰਗ ਦੇ ਦਿੱਤੀ ਹੈ, ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਸੇ ਤਰ੍ਹਾਂ ਬਿਜਲੀ ਫ੍ਰੀ ਵੰਡੀ ਗਈ, 300 ਮਹੀਨਾ ਪ੍ਰਤੀ ਯੂਨਿਟ, ਅਤੇ ਮਹਿਲਾਵਾਂ ਦਾ ਸਫ਼ਰ ਫ੍ਰੀ ਕਰਵਾਇਆ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਵੱਡਾ ਬੋਝ ਕਰਜ਼ੇ ਦਾ ਪੰਜਾਬ ਉੱਤੇ ਪੈ ਜਾਵੇਗਾ, ਜਿਸ ਤੋਂ ਬਾਅਦ ਉਸ ਕਰਜ਼ੇ ਦੇ ਵਿੱਚੋਂ ਨਿਕਲਣਾ ਪੰਜਾਬ ਸਰਕਾਰ ਨੂੰ ਬੜਾ ਔਖਾ ਹੋ ਜਾਵੇਗਾ, ਕਿਉਂਕਿ ਇਸ ਸਮੇਂ ਪੰਜਾਬ ਸਰਕਾਰ ਦੇ ਕੋਲ ਪੈਸਾ ਨਹੀਂ ਹੈ ਕਿ ਮੁਲਾਜ਼ਮਾਂ ਨੂੰ ਸੈਲਰੀ ਦਿੱਤੀ ਜਾਵੇ, ਜਿਹੜੇ ਡੀ ਗ੍ਰੇਡ ਦੇ ਮੁਲਾਜ਼ਮ ਨੇ। ਇਸ ਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਬੜੇ ਵੱਡੇ ਖੁਲਾਸੇ ਕੀਤੇ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਤੋਂ ਕਰੋੜਾਂ ਰੁਪਏ ਕਰਜ਼ਾ ਵੀ ਲਿਆ ਸੀ ਤਨਖਾਹਾਂ ਦੇਣ ਲਈ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਸਕੀਮ ਅਤੇ ਜਿਹੜੀ ਮਹਿਲਾਵਾਂ ਦਾ ਮੁਫਤ ਸਫ਼ਰ ਹੈ, ਹੋ ਸਕਦਾ ਹੈ ਬੰਦ। ਧੰਨਵਾਦ।